10 ਸਾਲਾਂ ਤੋਂ ਲੋਕਾਂ ਦਾ ਭਰੋਸਾ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਉੱਠਿਆ ਅਤੇ ਦਿਨੋਂ ਦਿਨ ਇਹ ਪਾਰਟੀ ਜਿਹੜੀ ਨਿਘਾਰ ਵੱਲ ਜਾਂਦੀ ਰਹੀ ਕਾਰਨ ਕੀ ਕਿ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਲੀਡਰਸ਼ਿਪ ਦੇ ਗਲਤ ਫੈਸਲਿਆਂ ਕਰਕੇ ਖਾਸ ਤੌਰ ਤੇ ਸਾਡੇ ਜਿਹੜਾ ਸਿੱਖ ਵੋਟਰ ਸੀ ਸਾਡੇ ਤੋਂ ਦੂਰ ਹੋਇਆ ਡੇਰੇ ਦੀ ਮਾਫੀ ਦਾ ਮਸਲਾ ਡੇਰੇ ਦੀ ਹਮਾਇਤ ਦਾ ਮਸਲਾ ਸੁਮੇਸ਼ ਸਿੰਘ ਸੈਣੀ ਜੀ ਨੇ ਸ਼ਰਿਆਮ ਸਾਡੇ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਝੂਠੇ ਮੁਕਾਬਲੇ ਵਿੱਚ ਮਾਰਿਆ ਗਿਆ ਉਸ ਨੂੰ ਡੀਜੀਪੀ ਲਾਇਆ ਗਿਆ ਹੋਰ ਬਹੁਤ ਸਾਰੀਆਂ ਵੱਡੀਆਂ ਗਲਤੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਦੋਸ਼ੀ ਫੜੇ ਨਹੀਂ ਗਏ ਸੋ ਇਸ ਕਰਕੇ ਸਮੁੱਚੀ ਸਿੱਖ ਕੌਮ ਸਾਡੇ ਤੋਂ ਨਾਰਾਜ਼ ਹੋਈ ਅਤੇ ਪਿਛਲੀਆਂ ਚੋਣਾਂ ਦੇ ਵਿੱਚ ਚਾਹੇ 17 ਦੇ ਵਿੱਚ ਦੇਖ ਲਈਏ 19 ਦੇ ਵਿੱਚ 22 ਦੇ ਵਿੱਚ 24 ਦੇ ਵਿੱਚ ਲੋਕ ਸਾ ਤੋਂ ਦੂਰ ਹੁੰਦੇ ਗਏ 24 ਦੇ ਵਿੱਚ ਕਿੰਨੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜਬਤ ਹੋਈਆਂ ਸੋ ਅੱਜ ਅਸੀਂ ਹੋਣ ਦੀ ਲੜਾਈ ਲੜ ਰਹੇ ਹਾਂ ਜਦ ਕਿ ਸਾਡੇ ਸਾਹਮਣੇ ਬਹੁਤ ਵੱਡੇ ਮਸਲੇ ਨੇ 2 ਦਸੰਬਰ ਦਾ ਹੁਕਮਨਾਮਾ ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕਾਬਜ ਧੜਾ ਮੰਨ ਲੈਂਦਾ ਤਾਂ ਮੇਰਾ ਖਿਆਲ ਆ ਇਸ ਪਾਰਟੀ ਨੂੰ ਮਜ਼ਬੂਤ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਸੀ ਲੇਕਿਨ ਉਹਨਾਂ ਨੇ ਗੱਲ ਨਹੀਂ ਮੰਨੀ ਸਿੰਘ ਸਹਿਬਾਨ ਦੀ ਅਤੇ ੱਤੇ ੱਕੇ ਨਾਲ ਹੀ ਤਿੰਨ ਸਿੰਘ ਸਹਿਬਾਨ ਨੂੰ ਝੂਠੇ ਦੋਸ਼ ਲਾ ਕੇ ਹਟਾ ਦਿੱਤਾ ਗਿਆ ਅਤੇ ਜਿਹੜੀ ਕਮੇਟੀ ਬਣਾਈ ਗਈ ਸੀ ਉਸ ਨੂੰ ਵੀ ਨਹੀਂ ਮੰਨਿਆ ਗਿਆ ਅਤੇ ਝਾਲੀ ਭਰਤੀ ਕਰਕੇ ਆਪਣੇ ਧੜੇ ਦਾ ਪ੍ਰਧਾਨ ਚੁਣ ਲਿਆ ਸੋ ਅੱਜ ਜਿੱਥੇ ਵੀ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਹਲਕੇ ਦੇ ਵਿੱਚ ਕਮੇਟੀ ਜਾ ਰਹੀ ਆ ਤਾਂ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਮੈਂ ਗੱਲ ਕਰ ਰਿਹਾ ਸੀ ਕਿ ਲੋੜ ਅੱਜ ਸਾਨੂੰ ਖੇਤਰੀ ਪਾਰਟੀ ਦੀ ਕਿਉਂਕਿ ਬੜੇ-ਬੱਡੇ ਮਸਲੇ ਨੇ ਸਾਡੇ ਪੰਜਾਬ ਦੇ ਸਿੱਖ ਕੌਮ ਦੇ ਬੜੇ-ਬੱਡੇ ਮਸਲੇ ਨੇ ਬੜੀਆਂ ਵੱਡੀਆਂ ਲੜਾਈਆਂ ਨੇ ਸਾਡੀਆਂ ਸੋ ਇਸ ਲਈ ਆਪਾਂ ਸਾਰੇ ਇਕਜੁੱਟ ਹੋਈਏ ਸਾਡੀ ਇਸ ਪੰਥ ਦੀ ਨੁਮਾਇੰਦਗੀ ਜਥੇਬੰਦੀ ਨੂੰ ਅਸੀਂ ਫਿਰ ਮਜ਼ਬੂਤ ਕਰੀਏ ਕਿਉਂਕਿ ਸਾਡੇ ਨਾਲ ਸ਼ਰੇਆਮ ਤੱਕੇਸ਼ਾਂ ਹੋਈਆਂ ਤੇ ਅੱਜ ਵੀ ਹੋ ਰਹੀਆਂ ਨੇ ਅੱਜ ਸ਼ਰਿਆਮ ਪੰਜਾਬ ਦਾ ਪਾਣੀ ਜਿਹੜਾ ਸਾਡੇ ਤੋਂ ਖੋਇਆ ਜਾ ਰਿਹਾ ਅਤੇ ਪਿਛਲੇ ਸਮੇਂ ਦੇ ਵਿੱਚ ਵੀ ਕਾਂਗਰਸ ਦੀਆਂ ਸਰਕਾਰਾਂ ਨੇ ਸਾਡੇ ਜਿਹੜੇ ਪਾਣੀ ਖੋ ਕੇ ਦੂਜੇ ਸੂਬਿਆਂ ਨੂੰ ਦਿੱਤੇ ਜਿਨ੍ਹਾਂ ਦੇ ਉੱਪਰ ਪੰਜਾਬ ਤੋਂ ਬਿਨਾਂ ਕਿਸੇ ਹੋਰ ਸੂਬੇ ਦਾ ਹੱਕ ਨਹੀਂ ਬਣਦਾ ਸੀ ਕਾਂਗਰਸ ਜਮਾਤ ਨੇ ਸਾਡੇ ਨਾਲ ਬੜੀਆਂ ਜਾਤੀਆਂ ਕੀਤੀਆਂ ਚਾਹੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸ਼੍ਰੀ ਕਲਤਕ ਸਾਬ ਨੂੰ ਟਾਇਰ ਡੇਰੀ ਕੀਤਾ ਗਿਆ 84 ਦੇ ਵਿੱਚ ਸਿੱਖਾਂ ਦਾ ਦਿੱਲੀ ਅਤੇ ਹੋਰ ਸੂਬਿਆਂ ਦੇ ਵਿੱਚ ਕਤਲੇਆਮ ਹੋਇਆ ਇਸ ਲਈ ਇਸ ਜਮਾਤ ਨੂੰ ਸਿੱਖ ਕਦੇ ਵੀ ਮਾਫ ਨਹੀਂ ਕਰ ਸਕਦੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਚਾਹੇ ਕੋਈ ਵੀ ਪਾਰਟੀ ਆ ਉਹ ਸਾਡੀਆਂ ਹਮੈਤੀ ਨਹੀਂ ਹੋ ਸਕਦੀਆਂ ਉਹ ਸਾਨੂੰ ਲੁੱਟਣ ਲਈ ਆਉਂਦੇ ਨੇ 92 ਸੀਟਾਂ ਦੇ ਕੇ ਜਿਹੜੀ ਬਦਲਾਅ ਦੀ ਸਰਕਾਰ ਬਣਾਈ ਪੰਜਾਬ ਦੇ ਲੋਕਾਂ ਨੇ ਤੇ ਅੱਜ ਕੀ ਹਾਲ ਕਰਤਾ ਪੰਜਾਬ ਦਾ ਤੁਹਾਡੇ ਸਾਹਮਣੇ ਆ ਅੱਜ ਲੋਕ ਨਰਾਸ਼ ਨੇ ਅੱਜ ਲੋਕਾਂ ਨੂੰ ਕੁਝ ਦਿਖ ਨਹੀਂ ਰਿਹਾ ਤੇ ਸਾਡੇ ਸਾਹਮਣੇ ਬਹੁਤ ਵੱਡੀਆਂ ਸਮੱਸਿਆਵਾਂ ਨੇ ਬਹੁਤ ਵੱਡੇ ਸਾਡੇ ਮਸਲੇ ਨੇ ਅੱਜ ਸਾਡਾ ਨੌਜਵਾਨਾ ਜਿਹੜਾ ਬੇਰੁਜ਼ਗਾਰ ਆ ਅੱਜ ਲੋੜ ਆ ਨੌਜਵਾਨਾਂ ਨੂੰ ਰੁਜ਼ਗਾਰ ਮਹਈਆ ਕਰਾਉਣ ਦੀ ਅੱਜ ਲੋੜ ਆ ਕਿਸਾਨੀ ਦੀ ਬਾਹ ਫੜਨ ਦੀ ਅੱਜ ਲੋੜ ਆ ਦਲਿਤ ਭਾਈਚਾਰੇ ਦੀ ਬਾਹ ਫੜਨ ਦੀ ਸੋ ਇਸ ਲਈ ਵੱਡੇ ਮਸਲੇ ਨੇ ਜਿਨ੍ਹਾਂ ਦਾ ਹੱਲ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ ਅੱਜ ਜਿਹੜੀ ਸਰਕਾਰ ਆ ਤੱਕੇ ਨਾਲ ਹਜ਼ਾਰਾਂ ਏਕੜ ਜਿਹੜੀ ਕਿਸਾਨਾਂ ਦੀ ਉਪਜਾਊ ਜ਼ਮੀਨ ਖੋਹਣ ਦੇ ਕਾਨੂੰਨ ਬਣਾ ਰਹੀ ਆ ਸੋ ਇਸ ਲਈ ਕਿਉਂਕਿ ਇਹ ਸਿਰਫ ਲੁੱਟਣ ਲਈ ਆਏ ਨੇ ਪਹਿਲਾਂ ਇਹਨਾਂ ਨੇ ਐਨਆਰਆਈਆਂ ਨੂੰ ਲੁੱਟਿਆ ਉਸ ਤੋਂ ਬਾਅਦ ਸ਼ਰੇਆਮ ਅੱਜ ਪੰਜਾਬ ਨੂੰ ਲੁੱਟ ਰਹੇ ਨੇ ਜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਬਚਾਉਣਾ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਪੰਜਾਬ ਦੇ ਵਪਾਰ ਨੂੰ ਬਚਾਉਣਾ ਤਦ ਲੋੜ ਆ ਸਾਨੂੰ ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਇਸ ਲਈ ਤਕੜੇ ਹੋ ਕੇ ਇਸ ਭਰਤੀ ਮਹਿੰਮ ਦੇ ਵਿੱਚ ਤੁਸੀਂ ਸਾਰੇ ਆਪਣਾ ਯੋਗਦਾਨ ਪਾਓ ਤਾਂ ਜੋ ਜੋ ਸਾਡੀ ਸੇਵਾ ਲੱਗੀ ਆ ਕਿਉਂਕਿ ਸਾਡਾ ਕੋਈ ਸਵਾਰਥ ਨਹੀਂ ਅਸੀਂ ਕੋਈ ਇਹ ਲੜਾਈ ਆਪਣੇ ਲਈ ਨਹੀਂ ਲੜ ਰਹੇ ਇਹ ਲੜਾਈ ਪੰਥ ਲਈ ਲੜੀ ਜਾ ਰਹੀ ਹੈ ਲੜਾਈ ਸਿੱਖ ਕੌਮ ਲਈ ਲੜੀ ਜਾ ਰਹੀ ਹੈ ਇਹ ਸਾਡੀਆਂ ਜਿਹੜੀਆਂ ਸਿੱਖ ਕੌਮ ਦੀਆਂ ਮਹਾਨ ਸੰਸਥਾਵਾਂ ਨੇ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਇਹਨਾਂ ਸਾਡੀਆਂ ਮਹਾਨ ਸੰਸਥਾਵਾਂ ਦੀ ਜੋ ਪਿਛਲੇ ਸਮੇਂ ਦੇ ਵਿੱਚ ਲੋਕਾਂ ਤੋਂ ਜਿਹੜਾ ਵਿਸ਼ਵਾਸ ਉੱਠਿਆ ਇਹਨਾਂ ਦੀ ਮਰਿਆਦਾ ਬਿਹਾਲ ਕਰਨ ਦੀ ਜਿਹੜੀ ਲੜਾਈ ਆ ਉਸੇ ਲੜ ਰਹੇ ਆ ਸੋ ਇਸ ਲਈ ਲੋੜ ਆ ਅੱਜ ਸਾਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਤਕੜੇ ਹੋ ਕੇ ਇਸ ਮਹਿੰਮ ਦੇ ਵਿੱਚ ਸਾਰੇ ਤੁਸੀਂ ਸਾਥ ਦਿਓ ਅੱਜ ਦੇ ਇਸ ਇਕੱਠ ਦੇ ਵਿੱਚ ਵੱਡੀ ਗਿਣਤੀ ਜਿਮੈਂ ਦੇਖਿਆ ਕਿ ਨੌਜਵਾਨ ਪਹੁੰਚੇ ਨੇ ਅਤੇ ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਸੋ ਲੋੜ ਅੱਜ ਨੌਜਵਾਨ ਸ਼ਕਤੀ ਨੂੰ ਅੱਜ ਇਸ ਮਹਿੰਮ ਦੇ ਵਿੱਚ ਅੱਗੇ ਲੱਕੇ ਅਗਵਾਈ ਕਰਨ ਦੀ ਕਿਉਂਕਿ ਨੌਜਵਾਨਾਂ ਦੇ ਵਿੱਚ ਕੰਮ ਕਰਨ ਦੀ ਸਮਰੱਥਾ ਮਿਹਨਤ ਕਰਨ ਦੀ ਸਮਰੱਥਾ ਠੀਕਾ ਬਜ਼ੁਰਗਾਂ ਦਾ ਤਜਰਬਾ ਉਹਨਾਂ ਦਾ ਆਸ਼ੀਰਵਾਦ ਲੈ ਕੇ ਨੌਜਵਾਨ ਇਸ ਮੁਹਿੰਮ ਦੇ ਵਿੱਚ ਅੱਗੇ ਲੱਗਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਮੁੱਚੇ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਸਕੀਏ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਆ ਰਹੀਆਂ ਨੇ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਅਤੇ ਇੱਕ ਯੋਗ ਚੰਗੀ ਇਮਾਨਦਾਰ ਲੀਡਰਸ਼ਿਪ ਅਸੀਂ ਸ਼੍ਰੋਮਣੀ ਕਮੇਟੀ ਤੋਂ ਲਈਏ ਤਾਂ ਜੋ ਸਹੀ ਢੰਗ ਦੇ ਨਾਲ ਉਹ ਪੰਥ ਦੀ ਅਗਵਾਈ ਕਰ ਸਕਣ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕਰਨਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਆਗੂ ਅਤੇ ਕਿਹੜੀ ਜਥੇਬੰਦੀ ਪੰਥ ਦੀ ਅਗਵਾਈ ਕਰੂਗੀ ਇਸ ਲਈ ਫੈਸਲਾ ਇਸ ਸਮੁੱਚੀ ਸਿੱਖ ਕੌਮ ਦੇ ਹੱਥ ਦੇ ਵਿੱਚ ਸੋ ਇਸ ਲਈ ਮੈਂ ਜ਼ਿਆਦਾ ਵਿਸਾਰ ਵਿੱਚ ਨਾ ਜਾਂਦਾ ਹੋਇਆ ਮੈਂ ਸਾਰੇ ਹੀ ਪ੍ਰਬੰਧਕਾਂ ਦਾ ਖਾਸ ਤੌਰ ਤੇ ਲਿਬੜਾ ਸਾਹਿਬ ਮਰਿੰਦਰ ਸਿੰਘ ਜੀ ਸਾਡੇ ਸਤਿਕਾਰਯੋਗ ਗੁਰਜੀਤ ਸਿੰਘ ਜੀ ਤਲਵੰਡੀ ਸਾਹਿਬ ਜਸਟਿਸ ਨਰਮਲ ਸਿੰਘ ਜੀ ਬੀਬੀ ਧਾਲੀਵਾਲ ਜੀ ਪੂਨੀਆ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਦਾ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਅੱਜ ਇੱਥੇ ਬਹੁਤ ਵੱਡਾ ਇਕੱਠ ਕੀਤਾ ਸੋ ਸਾਰੇ ਹੀ ਪ੍ਰਬੰਧਕਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਮੀਡੀਆ ਧੰਨਵਾਦ ਕਰਦਾ ਤੇ ਸਮੁੱਚੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ